ਸਤਿ ਸ਼੍ਰੀ ਅਕਾਲ ਦੋਸਤੋ, ਕਿੱਦਾਂ ਹਾਲ ਚਾਲ? I hope so ਸਾਰੇ ਤੁਸੀਂ ਠੀਕ ਹੋਵੋਗੇ। ਸੋ ਅੱਜ ਮੈਂ ਤੁਹਾਨੂੰ ਉਸ ਕਿਰਦਾਰ ਨਾਲ ਮਿਲਵਾਉਣ ਜਾ ਰਹੀ ਹਾਂ ਜੋ ਕਿ ਧਾਕੜ ਰੋਲ ਕਰਦੇ ਨੇ। ਮੈਡਲ ਮੂਵੀ ਦੇ ਵਿੱਚ ਐਜ਼ ਏ ਪੁਲਿਸਮੈਨ ਦੇ ਕਿਰਦਾਰ ਵਿੱਚ ਆਏ ਸੀ। ਸੋ ਮੁੰਡੇ ਨੂੰ ਮੈਡਲ ਤਾਂ ਲੈਣ ਨਹੀਂ ਦਿੱਤਾ। ਸੋ ਅੱਜ ਪਹੁੰਚੇ ਸੀ ਫਿਲਮ ਦੇ ਟ੍ਰੇਲਰ ਦੇ ਵਿੱਚ। ਆਓ ਆਪਾਂ ਗੱਲਬਾਤ ਕਰਦੇ ਹਾਂ ਉਹਨਾਂ ਨਾਲ ਕਿ ਕਿੱਦਾਂ ਤੁਹਾਡਾ ਸਬੱਬ ਬਣਿਆ ਇਸ ਟ੍ਰੇਲਰ ਦੇ ਵਿੱਚ ਪਹੁੰਚਣ ਲਈ। ਸੋ ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ?
ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ?
ਵਧੀਆ ਵਧੀਆ, ਤੁਸੀਂ ਦੱਸੋ?
ਕਿਰਪਾ ਜੀ, ਕਿਰਪਾ।
ਸੋ ਅੱਜ ਟ੍ਰੇਲਰ ਲਾਂਚ ਸੀ ਹੈ ਨਾ, Je Jatt Vigarh Gya movie ਦਾ।
ਜੀ।
ਸੋ ਤੁਸੀਂ ਆਏ ਸੀ, ਕਿੱਦਾਂ ਦੀ ਐਸੋਸੀਏਸ਼ਨ ਰਹੀ ਤੁਹਾਡੀ ਨਾਲ?
ਜਿਵੇਂ ਸਾਰਿਆਂ ਨੂੰ ਇੱਦਾਂ ਹੀ ਲੱਗਦਾ ਸੀ ਕਿ ਸ਼ਾਇਦ ਮੈਂ ਇਸ ਫਿਲਮ 'ਚ ਨੈਗੇਟਿਵ ਕਿਰਦਾਰ ਮੇਰਾ ਹੋਊਗਾ, ਬਟ ਹੈ ਨਹੀਂ।
ਫਿਲਮ ਦੇ ਵਿੱਚ? ਹਮ ਹਮ
ਰੀਜ਼ਨ ਤੁਹਾਨੂੰ ਪਤਾ ਹੀ ਹੈ, ਆਪਾਂ ਲਾਸਟ ਗੱਲ ਕੀਤੀ ਸੀ ਜਦੋਂ ਕਿ ਫਿਲਮ ਦੇ ਸੈੱਟ 'ਤੇ ਸੱਟ ਲੱਗੀ ਸੀਗੀ।
ਹਮ ਹਮ
ਸੋ 8 ਕੁ ਮਹੀਨੇ ਤੋਂ ਮੈਂ ਘਰੇ ਹੀ ਸੀਗਾ।
ਹਮ
ਸੋ ਡਿਊਰਿੰਗ ਇਹਦੇ ਵਿੱਚ 8-9 ਪ੍ਰੋਜੈਕਟ ਵੀ ਛੱਡਣੇ ਪਏ ਮੈਨੂੰ, ਬਟ ਬਾਬਾ ਜੀ ਨੇ ਫੇਰ ਸਬੱਬੀ ਇਸ ਫਿਲਮ ਨਾਲ ਜੋੜ ਲਿਆ ਐਜ਼ ਏ ਪ੍ਰੋਡਿਊਸਰ।
ਹਮ। ਉਹ ਕੀ ਬਾਤ ਹੈ!
ਯਾ, ਕਿਉਂਕਿ ਉਹ 'ਚ ਜੈ ਪ੍ਰੋਡਕਸ਼ਨਸ, ਜੈਬ ਸਟੂਡੀਓਜ਼, ਜੈ ਗੋਪਾਰਾਏ, ਰਵੀ ਬੋਪਾਰਾਏ, ਉਹਨਾਂ ਦਾ ਸੁਪਨਾ ਸੀਗਾ ਕਿ ਆਪਾਂ ਐਂਟਰਟੇਨਮੈਂਟ ਇੰਡਸਟਰੀ 'ਚ ਆਈਏ।
ਹਮ
ਸੋ 2-3 ਸਾਲ ਤੋਂ ਲਗਾਤਾਰ ਪਲੈਨਿੰਗਾਂ ਚੱਲਦੀਆਂ ਨੇ, ਕਦੇ ਸਟੋਰੀ ਆ ਇਹ 'ਤੇ ਕੰਮ ਕਰ ਲਓ, ਉਹ 'ਤੇ ਕਰ ਲਓ, ਕਾਸਟ ਆ ਉਹ, ਪਰ ਲੇਕਿਨ ਕਿਤੇ ਕੰਡੇ ਵੱਟੇ ਨਹੀਂ ਸੀ ਲੱਗ ਰਹੀ ਗੱਲ।
ਹਮ
ਸੋ ਫਿਰ ਇੱਕ ਦਿਨ ਉਹਨਾਂ ਦਾ ਫੋਨ ਆਇਆ, ਕਹਿੰਦੇ ਵੀ ਇਸ ਤਰ੍ਹਾਂ ਇਸ ਤਰ੍ਹਾਂ ਦਾ ਕੋਈ ਪ੍ਰੋਜੈਕਟ ਆਪਣੇ ਕੋਲ ਆਇਆ, ਦਲਜੀਤ ਥਿੰਦ ਉਹਨਾਂ ਦੇ ਇਕੱਠੇ ਪਾਰਟਨਰ ਨੇ, ਕਿ ਇਹ ਕਰਨਾ ਆਪਾਂ ਨੇ, ਵੀ ਕਿਵੇਂ ਦਾ ਹੈਗਾ, ਤੁਹਾਨੂੰ ਕੀ ਲੱਗਦਾ?
ਹਮ ਹਮ
ਮੈਂ ਕੌਣ?
ਹਮ
ਕਹਿੰਦੇ ਵੀ ਮਨੀਸ਼ ਭੱਟ ਤੇ ਜੈ ਰੰਧਾਵਾ।
ਹਮ ਹਮ ਹਮ।
ਮੈਂ ਕਿਹਾ ਵੀ ਕਰ ਲਓ, ਇਹ ਤਾਂ ਸੋਚਣ ਵਾਲੀ ਗੱਲ ਹੀ ਕੋਈ ਨਹੀਂ, ਤੇ ਤੁਸੀਂ ਯੈਸ ਕਰੋ, ਕਿਉਂਕਿ ਆਲਰੇਡੀ ਉਸ ਟੀਮ ਨਾਲ ਮੈਂ ਕੰਮ ਕਰ ਚੁੱਕਿਆ ਮੈਡਲ ਨਾਲ।
ਯੈਸ ਯੈਸ ਯੈਸ, ਔਰ ਬਹੁਤ ਹੀ ਵਧੀਆ ਕਿਰਦਾਰ ਸੀ ਤੁਹਾਡਾ, ਬਹੁਤ ਵਧੀਆ ਕਿਰਦਾਰ ਸੀ।
ਸੋ ਬਹੁਤ ਵਧੀਆ, ਹਾਂਜੀ ਹਾਂਜੀ ਹਾਂਜੀ।
ਮਤਲਬ ਮੈਡਲ ਨਹੀਂ ਸੀ ਲੈਣ ਦਿੱਤਾ। ਆਪਾਂ ਹੁਣ ਦੇਖਦੇ ਹਾਂ ਕਿ ਇਸ ਫਿਲਮ ਦੇ ਵਿੱਚ ਮੈਡਲ ਲੈਣ ਦਿੱਤਾ ਜਾਂ ਇਹਨਾਂ ਨੇ ਨਹੀਂ ਦਿੱਤਾ ਉਹਨਾਂ ਨੂੰ।
ਨਹੀਂ ਜੀ, ਐਤਕੀ ਮੈਂ ਮੈਡਲ ਉਹਨੂੰ ਦੇ ਤਾ।
ਕੀ ਬਾਤ ਹੈ, ਕੀ
ਯਾ, ਸੋ ਮੇਰੇ ਇਸ ਤਰ੍ਹਾਂ ਦੇ ਬਹੁਤ ਪਿਆਰੇ ਰਿਲੇਸ਼ਨ ਸੀਗੇ ਜੈ ਗੁਣਾ ਨਾਲ। ਸੋ ਇਸ ਫਿਲਮ 'ਚ ਔਨ ਬੋਰਡ ਆਏ ਨੇ ਉਹ। ਸੋ ਇਹ ਮੇਰੇ ਵੱਲੋਂ ਮੈਡਲ ਮੈਡਲ ਹੀ ਹੈ ਜੈ ਲਈ ਹੈ, ਕਿਉਂਕਿ ਉਹ ਡਿਜ਼ਰਵ ਵੀ ਕਰਦਾ ਮੁੰਡਾ
ਮੈਡਲ ਗਿਫਟ ਕਰਤਾ ਉਹਨਾਂ ਕਿਉਂਕਿ ਉਹਨੇ ਬਹੁਤ ਹੀ ਜ਼ਿਆਦਾ ਜੈ ਨੇ ਮਿਹਨਤ ਕੀਤੀ ਸੀ। ਸ਼ਾਇਦ ਮੈਨੂੰ ਲੱਗਦਾ ਇਹਨਾਂ ਨੂੰ ਵੀ ਉਹਨਾਂ ਤੇ ਤਰਸ ਆ ਗਿਆ। ਪਹਿਲਾਂ ਤਾਂ ਇਹ ਲੈਣ ਨਹੀਂ ਸੀ ਦੇ ਰਹੇ, ਉਹਦੀ ਮਿਹਨਤ ਇੰਨੀ ਕੁ ਜ਼ਿਆਦਾ ਸੀ, ਉਹਦੀ ਮਿਹਨਤ ਨੂੰ ਦੇਖ ਕੇ ਇਹਨਾਂ ਨੇ ਉਹ ਮੈਡਲ ਉਹਨੂੰ ਦੇਤਾ। ਸੋ ਤੁਸੀਂ ਜੈ ਰੰਧਾਵਾ ਲਈ ਕੀ ਕਹੋਗੇ? ਕਿਉਂਕਿ ਬਹੁਤ ਹੀ ਡਾਊਨ ਟੂ ਅਰਥ ਮੁੰਡਾ ਇਹ। ਹੋਰ ਸਾਰੇ ਬਹੁਤ ਸਾਰੇ ਆਰਟਿਸਟ ਹੈ, ਮੈਂ ਦੇਖਿਆ ਉਹਨਾਂ 'ਚ ਹਵਾ ਹੀ ਬਹੁਤ ਜ਼ਿਆਦਾ ਹੁੰਦੀ ਹੈ। ਮੈਂ ਨਾਮ ਤਾਂ ਕਿਸੇ ਦਾ ਲਵਾਂਗੀ ਨਹੀਂ, ਬਟ ਕਾਫੀ ਜ਼ਿਆਦਾ ਇੱਦਾਂ ਦਾ ਹੋ ਰਿਹਾ। ਬਟ ਜੈ ਰੰਧਾਵਾ ਇੱਦਾਂ ਦਾ ਪਰਸਨ ਹੈ ਕਿ ਜਿਹੜਾ ਆਲਵੇਜ਼ ਰੁੱਕ ਕੇ ਸਭ ਨੂੰ ਮਿਲਦਾ ਔਰ ਸਭ ਨਾਲ ਹੈਲੋ ਹਾਈ ਕਰਦਾ।
ਬਹੁਤ ਬਹੁਤ ਹੰਬਲ ਹੈ।
ਜਿੱਡਾ ਵੱਡਾ ਆਰਟਿਸਟ ਆ, ਉਨਾ ਹੀ ਉਹ ਹੰਬਲ ਹੈ ਧਰਤੀ ਤੇ। ਹੋਰ ਵੀ ਕਈ ਆਰਟਿਸਟ ਨੇ, ਜਾਣੀ ਘੱਟ ਗਿਣਤੀ ਉਹਨਾਂ ਦੀ, ਜਿਹੜੇ ਇਸ ਤਰ੍ਹਾਂ ਦੇ ਹੈਗੇ ਨੇ, ਬਟ ਇੱਕ ਆਰਟਿਸਟ ਨੂੰ ਇਦਾਂ ਦਾ ਹੋਣਾ ਚਾਹੀਦਾ।
ਹੋਣਾ ਚਾਹੀਦਾ, ਕਿਉਂਕਿ ਜਿਹੜੀ ਆਡੀਅੰਸ ਹੈ ਉਹੀ ਆਰਟਿਸਟ ਨੂੰ ਬਣਾਉਂਦੀ ਹੈ, ਬਟ ਇਹ ਆਰਟਿਸਟ ਨਹੀਂ ਸੋਚਦਾ।
ਹਾਂ, ਇਹੀ ਨਹੀਂ ਸੋਚਦਾ ਹੈਗਾ, ਜਾਂ ਫਿਰ ਮੈਨੂੰ ਲੱਗਦਾ ਕਈ ਵਾਰ ਲੋਕਾਂ ਨੂੰ ਵੀ ਲੱਗਦਾ ਹੁੰਦਾ ਕਿ ਜਾਂ ਸ਼ਾਇਦ ਇਹ 'ਚ ਕੋਈ ਗੱਲਬਾਤ ਹੈ ਨਹੀਂ, ਜਿਹੜਾ ਵੀ ਐਟੀਟਿਊਡ ਨਹੀਂ ਰੱਖ ਰਿਹਾ ਹੈਗਾ।
ਹੂੰ ਹੂੰ ਹੂੰ
ਸੋ ਮੈਂ ਵੀ ਤਾਂ ਸ਼ੁਰੂ ਤੋਂ ਇੱਦਾਂ ਹੀ ਹਾਂ, ਮੈਨੂੰ ਕੀ ਹੈ, ਮੈਂ ਤਾਂ ਹਰ ਇੱਕ ਨਾਲ ਮਿਲਦਾ ਗਿਲਦਾ, ਮੈਨੂੰ 30-35 ਸਾਲ ਹੋ ਗਏ ਨੇ, ਕਦੇ ਵੀ ਮੈਂ ਤਾਂ ਆਪ ਰੁਕ ਜਾਂਦਾ, ਮੈਂ ਕੰਮ ਹੀ, ਮੈਂ ਤਾਂ ਵੈਸੇ ਹੀ ਵਿਚਰਦਾ ਰਹਾਂ।
ਹੂੰ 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 ਸਹੀ ਗੱਲ ਹੈ। ਮੈਂ ਡੈਵੀ ਸਿੰਘ ਨੂੰ ਇਹ ਦੇਖ ਰਹੀ ਸੀ, ਡੈਵੀ ਸਿੰਘ ਐਜ਼ ਐਨ ਆਰਟਿਸਟ ਨਹੀਂ ਸੀ, ਮੈਨੂੰ ਏਦਾਂ ਲੱਗ ਰਿਹਾ ਸੀ ਇਹ ਸਾਰਿਆਂ ਦੇ ਦੋਸਤ ਹੈ, ਸਾਰਿਆਂ ਦੇ ਵਿੱਚ ਖੜੇ ਖਾ ਰਹੇ ਸੀ, ਸਾਰਿਆਂ ਦੇ ਵਿੱਚ ਖੜੇ ਗੱਲਾਂ ਕਰ ਰਹੇ ਸੀ, ਔਰ ਇਹ ਥੋੜਾ ਜਿਹਾ ਨਾ ਆਪ ਵੀ ਥੋੜਾ ਸਾਈਡ ਤੇ ਹੋ ਕੇ ਬੈਠ ਗਏ। ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਭਾਜੀ ਤੁਸੀਂ ਸਾਈਡ ਤੇ ਕਿਉਂ ਬੈਠੇ ਹੋ? ਕਹਿੰਦੇ ਨਹੀਂ, ਮੈਨੂੰ ਅੱਛਾ ਲੱਗ ਰਿਹਾ ਕਿ ਮੈਂ ਸਾਰਿਆਂ ਨੂੰ ਦੇਖ ਰਿਹਾ ਕਿ ਮੈਨੂੰ ਐਡੀ ਕੁ ਜ਼ਿਆਦਾ ਜੈ ਰੰਧਾਵਾ ਲਈ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਇਹ ਮੁੰਡਾ ਇੰਨਾ ਸਟਰਗਲ ਕਰ ਰਿਹਾ। ਸੋ ਹੋਰ ਆਰਟਿਸਟ ਲਈ ਕੀ ਕਹੋਗੇ ਕਿ ਕਾਫੀ ਜ਼ਿਆਦਾ ਜਿਨ੍ਹਾਂ 'ਚ ਟੈਲੈਂਟ ਹੁੰਦਾ ਹੈ ਉਹ ਵਿਚਾਰੇ ਪਿੱਛੇ ਰਹਿ ਜਾਂਦੇ ਨੇ?
ਇਹ ਹੈ ਸਾਡੀ ਇੰਡਸਟਰੀ ਥੋੜ੍ਹਾ ਨਹੀਂ, ਪਰ ਨਹੀਂ, ਨਵਾਂ ਟੈਲੈਂਟ ਆਉਂਦਾ ਵੀ, ਇਹ ਸਾਰੇ ਹੁਣ ਸਾਰੇ ਸਟਾਰ ਥੋੜ੍ਹੀ ਸੀਗੇ ਜਿੰਨੇ ਇਸ ਟਾਈਮ ਇੰਡਸਟਰੀ 'ਚ ਕੰਮ ਕਰ ਰਹੇ ਨੇ, ਨਵੇਂ ਸੀਗੇ।
ਹੂੰ ਹੂੰ ਹੂੰ
ਮੌਕੇ ਮਿਲਦੇ ਨੇ ਬਟ ਘੱਟ ਮਿਲਦੇ ਨੇ।
ਘੱਟ ਮਿਲਦੇ ਨੇ। ਕੀ ਕਾਰਨ ਮੰਨਦੇ?
ਜਦੋਂ ਇੱਕ ਚੀਜ਼ ਕੋਈ ਚੱਲ ਜਾਂਦੀ ਹੈ, ਕੋਈ ਇੱਕ ਮਕਬੂਲ ਹੋ ਜਾਂਦੀ ਹੈ, ਕਬੂਲ ਹੋ ਜਾਂਦੀ ਹੈ ਚੀਜ਼, ਤਾਂ ਆਲਮੋਸਟ ਇੰਡਸਟਰੀ ਉਹਦੇ ਪਿੱਛੇ ਪੈ ਜਾਂਦੀ ਹੈ, ਫਿਰ ਉਹ ਰਿਪੀਟ 'ਤੇ ਆ ਜਾਂਦਾ।
ਹੂੰ
ਹੁਣ ਆਹ ਸਟਾਰ ਹੈ ਤਾਂ ਹੁਣ ਅਗਲੇ 8-10 ਫਿਲਮਾਂ ਜਾਂ 8-10 ਪ੍ਰੋਡਿਊਸਰ ਉਹਦੇ ਕੋਲ ਹੋਣਗੇ, ਇਹ ਹੈ ਤਾਂ ਇਹਦੇ ਆਲੇ ਦੁਆਲੇ, ਜਦ ਕਿ ਓਪਨ ਰੱਖਣਾ ਚਾਹੀਦਾ।
ਹੂੰ ਹੂੰ
ਜਿਹੜੀ ਸਟਾਰ ਹੈਗੀ ਹੈ, ਸਟਾਰ ਆਲਵੇਜ਼ ਇੱਕ ਸਟੋਰੀ ਹੁੰਦੀ ਹੈ, ਇੱਕ ਕੰਸੈਪਟ ਹੁੰਦਾ, ਇੱਕ ਫਿਲਮ ਹੁੰਦੀ ਹੈ, ਉਹ ਸਟਾਰ ਹੁੰਦੀ ਹੈ ਅਤੇ ਉਹਦੇ ਅਕੋਰਡਿੰਗ ਤੁਹਾਡੀ ਸਹੀ ਕਾਸਟਿੰਗ ਹੋਈ ਜਾਵੇ।
ਹੂੰ
ਹਾਂ, ਤੁਸੀਂ ਸਟਾਰਾਂ ਨਾਲ ਵੀ ਕੰਮ ਕਰੋ, ਪੁਰਾਣੇ ਐਕਟਰਾਂ ਨਾਲ ਵੀ ਕੰਮ ਕਰੋ, ਨਾਲ ਨਾਲ ਤੁਸੀਂ ਨਵੇਂ ਟੈਲੈਂਟ ਨੂੰ ਵੀ ਨਾਲ ਐਂਟਰ ਕਰਾਈ ਜਾਓ, ਕਿਉਂਕਿ ਆਲਵੇਜ਼ ਆਪਾਂ ਨੂੰ ਹਮੇਸ਼ਾ ਹਰ ਇੱਕ ਫੀਲਡ 'ਚ ਨਵੇਂ ਚਿਹਰਿਆਂ ਦੀ ਲੋੜ, ਕਿਸੇ ਵੀ ਫੀਲਡ 'ਚ, ਕੋਈ ਇੰਡਸਟਰੀ ਲਾ ਲਓ, ਇਕੱਲੀ ਐਂਟਰਟੇਨਮੈਂਟ ਨਹੀਂ, ਡਾਕਟਰਾਂ ਦੀ ਲਾ ਲਓ, ਨਵੇਂ ਡਾਕਟਰ ਚਾਹੀਦੇ ਨਹੀਂ ਤੁਹਾਨੂੰ, ਕਿਸੇ ਹੋਰ ਡਿਪਾਰਟਮੈਂਟ 'ਚ ਲਾਓ, ਨਵੀਂ ਭਰਤੀ ਚਾਹੀਦੀ ਨਹੀਂ?
ਨਵਿਆਂ ਨੂੰ। ਹੂੰ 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 ਆਬਵੀਅਸਲੀ। ਹੂੰ ਹੂੰ ਹੂੰ
ਚਾਹੀਦੀ ਹੈ, ਕਿਉਂਕਿ ਇੱਕ ਟਾਈਮ 'ਤੇ ਇੱਕ ਜਿਹੜਾ ਆਹ ਸੈਗਮੈਂਟ ਹੈ ਇਹਨੇ ਰਿਟਾਇਰ ਹੋਣਾ, ਤਾਂ ਜੇ ਇੱਕਦਮ ਤੋਂ ਇਹ ਥੋੜ੍ਹੀ ਹੈ ਕਿ ਇਹ ਹੁਣ ਰਿਟਾਇਰ ਹੋ ਗਈ ਅਤੇ ਉਸ ਦਿਨ ਤੁਸੀਂ ਭਰਤੀ ਕਰੋਗੇ।
ਹੂੰ ਦੂਸਰੇ ਨੂੰ ਮੌਕਾ ਦੇਣਾ।
ਨਹੀਂ, ਤੁਸੀਂ ਨਵੇਂ ਆਰਟਿਸਟ ਜੋੜ ਲਓ, ਹੌਲੀ ਹੌਲੀ ਸਿੱਖਦੇ ਸਿੱਖਦੇ ਅਗਲੇ 2, 4, 5 ਸਾਲ 'ਚ ਉਹ ਮੈਚਿਓਰ ਹੋ ਜਾਣਗੇ।
ਹੂੰ ਹੂੰ ਸੋ ਹੋਰ ਕਿੰਨੇ ਕੁ ਵਿਲਨ ਦੇ ਰੋਲ ਕਰਨੇ ਆ?
ਸੋ
ਕੋਈ ਰੋਮਾਂਟਿਕ ਸੀਨ ਵੀ ਕਰਨਾ ਚਾਹੁੰਦੇ ਹੋ? ਨਹੀਂ?
ਨਾ, ਮੈਂ ਤਾਂ ਹਜੇ ਵਿਲਨ ਹੀ ਕਰਨਾ ਚਾਹੁੰਦਾ, ਉਹ ਵੀ ਨਹੀਂ ਹਜੇ ਕਿੱਥੇ ਮਿਲੇ ਨੇ, 5, 4, 5, 7 ਫਿਲਮਾਂ ਕੀਤੀਆਂ ਨੇ ਮੇਰੇ ਖਿਆਲ ਨਾਲ।
ਸੋ ਮੈਨੂੰ ਲੱਗਦਾ ਕਿ ਬਹੁਤ ਵੱਡਾ ਨੁਕਸਾਨ ਜਿਹੜੇ ਤੁਹਾਡੇ ਸੱਟ ਲੱਗੀ ਸੀ ਹੈ ਨਾ, ਉਹਦੇ ਕਰਕੇ ਹੋ ਗਿਆ। ਕਈ ਵਾਰ ਕੀ ਹੁੰਦਾ ਕਿ ਕਾਫੀ ਵੱਡੀਆਂ ਵੱਡੀਆਂ ਫਿਲਮਾਂ ਦੇ ਆਫਰਸ ਵੀ ਤੁਹਾਨੂੰ ਆਏ ਹੈ ਨਾ, ਸਿਰਫ ਤੁਹਾਡੀ ਇਸ ਸੱਟ ਕਰਕੇ ਉਹ ਰਹਿ ਚੁੱਕੇ ਆ। ਇਹ ਕੀ ਮੰਨਦੇ ਹੋ ਤੁਸੀਂ ਇਹ?
ਥੋੜ੍ਹਾ ਜਿਹਾ ਕਈ ਵਾਰ ਸੋਚਣ ਦੀ ਸੋਚਦਾ, ਬਟ ਫਿਰ ਪਰ ਉਹ 'ਤੇ ਪੂਰਾ ਵਿਸ਼ਵਾਸ ਹੈ ਕਿ ਜੋ ਕਰਦਾ ਵਧੀਆ ਕਰਦਾ।
ਸੋ then
8-9 project ਗਏ ਨੇ, ਕੋਈ ਗੱਲ ਨਹੀਂ। ਫਿਰ ਮੈਂ ਸੋਚਦਾ ਹੁੰਦਾ ਕਿ ਉਹ ਕਿਸਮਤ 'ਚ ਨਹੀਂ ਸੀਗੇ, ਜੇ ਕਿਸਮਤ 'ਚ ਹੁੰਦੇ ਤਾਂ ਮਿਲਦੇ, ਤਾਂ ਉਹ ਮੈਂ ਕਰ ਰਿਹਾ ਹੁੰਦਾ।
ਮਿਲ ਸਹੀ।
ਸੋ ਨਹੀਂ ਕੀਤੇ, it means ਉਹ ਕਿਸਮਤ 'ਚ ਨਹੀਂ ਸੀਗੇ। ਜੋ ਉਹਨਾਂ ਨੇ ਲਿਖਿਆ ਬਹੁਤ ਵਧੀਆ ਲਿਖਿਆ ਹੋਇਆ। ਸੋ ਮੈਡਲ ਫਿਲਮ ਦਾ ਵੀ ਮੈਂ ਕੋਈ ਉਹ ਫੀਲਡਿੰਗ ਤਾਂ ਕੀਤੀ ਨਹੀਂ ਸੀਗੀ, ਉਹ ਵੀ ਘਰੇ ਬੈਠੇ ਬਿਠਾਏ ਨੂੰ ਕਰੈਕਟਰ ਆਇਆ।
ਸਹੀ ਹੈ,
ਸੋ ਜੋ ਲਿਖਿਆ ਹੋਊਗਾ ਉਹ ਤੁਹਾਡੇ ਕੋਲ ਪਹੁੰਚੂਗਾ, ਕਰਮਾਂ ਚ ਆਊਗਾ।
ਤੁਹਾਡੇ ਕਰਮਾਂ ਚ ਆਊਗਾ, ਹਨਾ। ਸੋ ਕਹਿੰਦੇ ਜੇ ਰੱਬ ਇੱਕ ਚੀਜ਼ ਖੋਹੰਦਾ ਹੈ ਤਾਂ ਉਹਨੂੰ 100 ਦੇਣੀਆਂ ਹੁੰਦੀਆਂ ਉਹਨੇ, ਹਨਾ। ਸੋ ਹੋਰ ਤੁਹਾਡੇ ਕਿਹੜੇ ਕਿਹੜੇ ਨਵੇਂ ਪ੍ਰੋਜੈਕਟ ਆ ਰਹੇ ਹੈ? ਕਿਉਂਕਿ ਹੁਣ ਤਾਂ ਤੁਸੀਂ ਠੀਕ ਵੀ ਹੋ ਗਏ, ਮੈਨੂੰ ਲੱਗਦਾ ਤੁਹਾਡੀ ਡਿਮਾਂਡ ਹੋਰ ਵੱਧ ਗਈ ਹੋਣੀ ਹੈ, ਕਿਉਂਕਿ ਵਿਲਨ ਰੋਲ 'ਚ ਬਹੁਤ ਹੀ ਵਧੀਆ ਧਾਕੜ ਰੋਲ ਇਹ ਕਰਦੇ ਨੇ, ਡਿਮਾਂਡ ਤਾਂ ਆਬਵੀਅਸਲੀ ਤਾਂ ਹੀ ਵਧੂਗੀ। ਹੁਣ ਤੁਸੀਂ ਦੱਸੋ ਨਵੇਂ ਪ੍ਰੋਜੈਕਟ ਕਿਹੜੇ ਆ ਰਹੇ ਆ ਤੁਹਾਡੇ?
ਨਵੇਂ ਕੁਝ ਗੱਲਾਂ ਬਾਤਾਂ ਚੱਲੀ ਜਾ ਰਹੀਆਂ ਨੇ, ਜਦ ਤੱਕ ਮੈਚੁਰ ਨਹੀਂ ਹੁੰਦੀ ਜਾਂ ਲੌਕ ਨਹੀਂ ਹੋ ਜਾਂਦੀਆਂ, ਜਦ ਤੱਕ ਦੱਸਣਾ ਫਿਰ ਉਹ ਸਵਾਦ ਨਹੀਂ ਆਉਂਦਾ ਹੈਗਾ। ਮੈਡਲ 'ਚ ਕਾਫੀ ਐਪਰੀਸੀਏਸ਼ਨ ਮਿਲੀ ਹੈਗੀ ਆ ਅਤੇ ਸੰਗਰਾਂਦ 'ਚ ਵੀ ਮੈਨੂੰ, ਹਾਂ, ਜਿਨ੍ਹਾਂ ਨੇ ਫਿਲਮ ਦੇਖੀ ਆ ਅਤੇ ਜਾਂ ਜਿਹੜੇ ਹੁਣ ਦੇਖੀ ਜਾ ਰਹੇ ਨੇ ਕਿਤੇ ਨਾ ਕਿਤੇ, ਤਾਂ ਉਹਨਾਂ ਦੇ ਕਾਲਸ ਆਉਂਦੀਆਂ ਨੇ।
ਬਹੁਤ ਵਧੀਆ।
ਤਾਂ ਉਹ 'ਚ ਸਰਦਾਰ ਸੋਹੀ ਸਾਹਿਬ ਨਾਲ ਸੀਗਾ ਤਾਂ ਬਹੁਤ ਵਧੀਆ ਕਮਿਸਟਰੀ ਉਹਨਾਂ ਨਾਲ ਇੱਕ ਬਣੀ ਅਤੇ ਮੈਂ ਬਹੁਤ ਇੰਜੋਏ ਕੀਤਾ ਉਹਨਾਂ ਦੇ ਨਾਲ ਸਕਰੀਨ ਸ਼ੇਅਰ ਕਰਦੇ ਹੋਏ। ਸੋ ਫਿਲਹਾਲ ਮਿਊਜ਼ਿਕ ਦੇ ਵਿੱਚ ਬਿਜ਼ੀ ਹਾਂ, ਕੁਛ ਗਾਣੇ ਬਣਾ ਰਿਹਾ, ਕੁਛ ਅੰਡਰਗਰਾਊਂਡ ਪ੍ਰੋਡਕਸ਼ਨਾਂ ਕਰੀ ਜਾਂਦਾ ਹੁੰਦਾ।
ਓਕੇ, ਚਲੋ ਚੱਲੀ ਜਾ ਰਿਹਾ, ਮਤਲਬ ਕੰਮ ਚੱਲੀ ਜਾ ਰਿਹਾ, ਕੰਮ ਨਹੀਂ।
ਹਾਂਜੀ, ਮਤਲਬ ਵੀ ਕ੍ਰੀਏਟਿਵ ਸਾਈਡ 'ਤੇ ਤੁਸੀਂ ਆਪਣੇ ਆਪ ਨੂੰ ਬਿਜ਼ੀ ਰੱਖਣਾ ਹੁੰਦਾ, ਉਹ ਬਾਬਾ ਜੀ ਨੇ ਰੱਖਿਆ ਹੋਇਆ।
ਅੱਛਾ, ਡੈਵੀ ਦੀ ਕੋਈ ਅਜਿਹੀ ਭੁੱਖ ਹੈਗੀ ਹੈ ਕਿ ਮੈਂ ਇਸ ਕਿਰਦਾਰ ਨਾਲ ਕੰਮ ਕਰਨਾ ਚਾਹੁੰਦਾ? ਕੋਈ ਵੀ ਆਰਟਿਸਟ ਹੋਵੇ,
ਸਾਰਿਆਂ ਨਾਲ ਨਹੀਂ, ਸਾਰਿਆਂ ਨਾਲ ਤਾਂ ਮੈਂ ਕੀਤਾ ਹੀ ਉਹੀ ਨਹੀਂ, ਸਾਰਿਆਂ ਨਾਲ ਕੁਛ ਡਿਫਰੈਂਟ, ਕੁਛ ਵੱਡਾ, ਸਮਥਿੰਗ ਬਿਗ ਹੈ ਨਾ।
ਕਈ ਵਾਰ ਹੁੰਦਾ ਨਾ ਕਿ।
ਪਰ ਮੈਂ ਕਰਨਾ ਚਾਹੁੰਦਾ ਮੈਂ ਨੈਗੇਟਿਵ ਹੈ ਨਾ, ਮੈਨੂੰ ਵੀ ਹੈ ਕਿ ਬਸ ਮੈਂ ਨੈਗੇਟਿਵ ਕਿਰਦਾਰ ਕਰਾਂ, ਜਿਹੜੇ ਜੇ ਕੋਈ ਬੰਦਾ ਮਨਾ ਕਰਦਾ ਕਿ ਯਾਰ ਮੈਂ ਨਹੀਂ ਕਰਨਾ, ਉਹ ਫਿਰ ਮੈਂ ਕਰਾਂ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਡੈਵੀ ਨੈਗੇਟਿਵ ਕਿਰਦਾਰ ਕਰਦੇ, ਘਰ ਵਿੱਚ ਵੀ ਕਿਆ ਤੁਹਾਡਾ ਅਜਿਹਾ ਹੀ ਰੋਬ ਹੈ ਜਾਂ ਘਰ ਵਿੱਚ ਤੁਸੀਂ ਨਾਰਮਲ ਹੋ, ਜਾਂ ਤੁਹਾਡੇ ਤੋਂ ਡਰਦੇ ਵੀ ਹੈ ਘਰ ਦੇ ਵਿੱਚ?
ਨਹੀਂ ਨਹੀਂ, ਮੇਰੇ ਤੋਂ ਕੀ ਨਹੀਂ ਡਰਦਾ ਜੀ, ਮੇਰੇ ਤੋਂ ਕੋਈ ਨਹੀਂ ਡਰਦਾ।
ਡਰਦਾ ਨਹੀਂ?
ਨਹੀਂ ਨਹੀਂ, ਨਾ ਮੈਂ ਡਰਾਉਣਾ।
ਓਕੇ।
ਅਤੇ ਸੋ ਪਤਾ ਨਹੀਂ ਉਹ ਬਾਕੀ ਤੁਹਾਨੂੰ ਘਰ ਦੇ ਜ਼ਿਆਦਾ ਵਧੀਆ ਦੱਸ ਸਕਦੇ ਨੇ ਕਿ ਮੈਂ ਕਿਹਾ ਜਾਂ
ਨਹੀਂ, ਕਈ ਵਾਰ ਹੁੰਦਾ ਨਾ ਕਿ ਘਰ ਦੇ ਕਹਿੰਦੇ ਆਪਣੀਆਂ ਫਿਲਮਾਂ ਆਪਣੇ ਕੋਲੇ ਰੱਖੀ।
ਲੈ ਵੀ ਆ ਗਿਆ ਤੇ ਆ ਗਿਆ ਹੈ ਨਾ, ਵੀ ਹੁਣ ਵੀ ਚੁੱਪ ਕਰਕੇ ਬੈਠ ਜਾਓ।
ਹਾਂ।
ਨਹੀਂ ਨਹੀਂ ਨਹੀਂ, ਇਸ ਤਰ੍ਹਾਂ ਦਾ ਨਹੀਂ ਹੈ। ਨਹੀਂ ਨਹੀਂ ਨਹੀਂ, ਮੈਂ ਤਾਂ ਘਰੇ ਜਾ ਕੇ ਕਿਚਨ 'ਚ ਵੜ ਜਾਈਦਾ ਨਾਲ ਤਾਂ ਵਧੀਆ, ਜਾਂ ਮੈਂ ਕਹਿੰਦਾ ਉਹਨਾਂ ਮੈਨੂੰ ਗਾਣਾ ਬਣਾਉਣਾ ਆਉਂਦਾ ਜਾਂ ਖਾਣਾ ਬਣਾਉਣਾ ਆਉਂਦਾ।
ਓਕੇ, ਆਵਾ ਖਾਣਾ ਬਣਾਉਣਾ। ਅੱਛਾ, ਖਾਣੇ 'ਚ ਕਿਆ ਕਿਆ ਵਧੀਆ ਬਣਾ ਲੈਂਦੇ?
ਸਾਰਾ ਕੁਝ ਹੀ, ਸਾਗ ਤੋਂ ਲੈ ਕੇ ਹਰ ਇੱਕ ਤਰ੍ਹਾਂ ਦੀ ਸਬਜ਼ੀ, ਹਰ ਇੱਕ ਤਰ੍ਹਾਂ ਦੀ ਦਾਲ, ਖੋਏ ਦੀਆਂ ਪਿੰਨੀਆਂ, ਪੰਜੀਰੀ, ਜੋ ਮਰਜ਼ੀ, ਜੋ ਜਿਹੜੀ ਵੀ ਚੀਜ਼ ਹੈ।
ਕਿਆ ਬਾਤ, ਓ ਕਿਆ ਬਾਤ ਹੈ। ਮਤਲਬ ਜਿਹੜੀਆਂ ਚੀਜ਼ਾਂ ਅਸੀਂ ਪਿੰਡਾਂ ਦੇ ਵਿੱਚ ਮਿਸ ਕਰ ਰਹੇ ਹਾਂ, ਉਹ ਮੈਨੂੰ ਲੱਗਦਾ ਸਾਨੂੰ ਡੈਵੀ ਸਿੰਘ ਦੇ ਘਰ ਜਾ ਕੇ ਖਾਣ ਨੂੰ ਮਿਲਣਗੀਆਂ। ਸੋ ਅਸੀਂ ਜ਼ਰੂਰ ਇੱਕ ਵਾਰ ਆਵਾਂਗੇ।
ਐਨੀ ਟਾਈਮ ਕਣਕ ਦੀ ਰੋਟੀ, ਮੱਕੀ ਦੀ ਰੋਟੀ, ਜਿਹੜੀ ਮਰਜ਼ੀ ਰੋਟੀ।
ਕਿਆ ਬਾਤ ਹੈ, ਕਿਆ ਬਾਤ ਹੈ।
ਯੈਸ,
ਸੋ ਸਾਡੀ ਆਡੀਅੰਸ ਤੁਹਾਡੀ ਇੰਟਰਵਿਊ ਦੇਖ ਰਹੀ ਹੈ, ਸੋ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਆਡੀਅੰਸ?
ਬਸ ਇੰਨੇ ਕਹਿਣਾ ਚਾਹੁੰਦਾ, ਰਿਕੁਐਸਟ ਹੈ ਕਿ 17 ਮਈ ਨੂੰ ਸਾਡੀ ਫਿਲਮ ਆ ਰਹੀ ਹੈ je jatt vigarh gya। ਬਹੁਤ ਸੋਹਣੀ ਫਿਲਮ, ਮੈਨੂੰ ਕਹਿਣ ਦੀ ਲੋੜ ਨਹੀਂ ਹੈਗੀ। ਜੇ ਤੁਸੀਂ ਜੇ ਰੰਧਾਵਾ ਨੂੰ ਜਾਣਦੇ ਹੋ, ਉਹਦੇ ਫੈਨ ਹੋ, ਤਾਂ ਇਹ ਫਿਲਮ ਤੁਹਾਡੇ ਸਾਰਿਆਂ ਲਈ ਹੈ। ਆਓ, ਦੇਖੋ ਤੇ ਆਪਣਾ ਪਿਆਰ ਦਿਓ। ਤੁਹਾਡੀਆਂ ਬਲੈਸਿੰਗਸ ਬਹੁਤ ਜ਼ਰੂਰੀ ਨੇ। Thank you so much.
So finally Jai Randhawa ਦੀ 17 ਮਈ ਨੂੰ ਫਿਲਮ ਆ ਰਹੀ ਹੈ je jatt vigarh gya। Family ਨਾਲ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਹੀ ਜ਼ਿਆਦਾ ਵਧੀਆ ਫਿਲਮ ਹੈ ਜੈ ਰੰਧਾਵਾ ਦੀ। ਤਾਂ ਜਿੰਨੀਆਂ ਵੀ ਫਿਲਮਾਂ ਪਹਿਲਾਂ ਵੀ ਆ ਚੁੱਕੀਆਂ ਨੇ, ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈ। ਟ੍ਰੇਲਰ ਨੂੰ ਵੀ ਹਲੇ ਘੰਟਾ ਪਹਿਲਾਂ ਹੀ ਟ੍ਰੇਲਰ ਰਿਲੀਜ਼ ਹੋਇਆ, ਬਹੁਤ ਜ਼ਿਆਦਾ ਤੁਸੀਂ ਪਿਆਰ ਦੇ ਰਹੇ ਹੋ, ਬਹੁਤ ਹੀ ਵਧੀਆ ਵਧੀਆ ਕਮੈਂਟ ਆ ਰਹੇ ਹੈ। ਪਰ ਬਾਕੀ ਉਦੋਂ ਪਤਾ ਲੱਗੂਗਾ ਜਦੋਂ ਤੁਸੀਂ ਫਿਲਮ ਦੇਖ ਕੇ ਜਾਓਗੇ ਔਰ ਵਧੀਆ ਵਧੀਆ ਤੁਸੀਂ ਕਮੈਂਟ ਆਪਣੇ ਦਓਗੇ ਜੈ ਰੰਧਾਵਾ ਨੂੰ ਤੇ ਸਾਡੇ ਡੈਵੀ ਸਿੰਘ ਭਾਜੀ ਨੂੰ ਵੀ।
Thank you.